ਅਠਾਰਾਂ ਅਪ੍ਰੈਲ ਦੋ ਹਜ਼ਾਰ ਅੱਠ, ਦਿੱਲੀ ਦਾ ਰਹਿਣ ਵਾਲਾ ਨਿਤਿਨ ਵਰਮਾ ਆਪਣੇ ਕੰਮ ਤੋਂ ਆਪਣੇ ਘਰ ਵਾਪਸ ਜਾਂਦਾ ਹੁੰਦਾ, ਜਿੱਥੇ ਉਹ ਰਹਿੰਦਾ ਦਵਾਰਕਾ ਦਿੱਲੀ ਦੇ ਇਲਾਕੇ ਰਾਜਨਗਰ ਦੇ ਵਿੱਚ। ਰਸਤੇ ਦੇ ਵਿੱਚ ਉਹਦਾ ਮੋਟਰਸਾਈਕਲ ਸਲਿੱਪ ਕਰਦਾ ਤੇ ਉਹ ਗਿਰ ਜਾਂਦਾ। ਉਹਨੂੰ ਰਗੜਾਂ ਲੱਗਦੀਆਂ ਨੇ, ਉਹਦੇ ਪੱਟ ਤੇ, ਉਹਦੇ ਹੱਥਾਂ ਤੇ ਕਾਫੀ ਜ਼ਿਆਦਾ ਰਗੜਾਂ ਲੱਗ ਜਾਂਦੀਆਂ ਨੇ। ਬਹੁਤਾ ਜ਼ਿਆਦਾ ਸੀਰੀਅਸ ਤਾਂ ਨਹੀਂ ਹੁੰਦਾ, ਪਰ ਕਾਫੀ ਹੱਦ ਤੱਕ ਉਹ ਜ਼ਖਮੀ ਹੋ ਜਾਂਦਾ। ਉਹਨੂੰ ਰਾਤ ਦੇ ਕਰੀਬ ਸਾਢੇ ਗਿਆਰਾਂ ਤੋਂ ਬਾਰਾਂ ਵਜੇ ਦਾ ਟਾਈਮ ਹੁੰਦਾ ਤੇ ਨਾ ਤਾਂ ਉੱਥੇ ਕੋਈ ਨੇੜੇ ਤੇੜੇ ਹੁੰਦਾ, ਨਾ ਕੋਈ ਆਉਣ ਜਾਣ ਵਾਲਾ, ਤੇ ਉਹਦੀ ਹੈਲਪ ਕਰਨ ਵਾਲਾ ਕੋਈ ਵੀ ਨਹੀਂ ਹੁੰਦਾ। ਫਿਰ ਉਹ ਆਪਣੇ ਘਰ ਫੋਨ ਕਰਦਾ, ਦਵਾਰਕਾ ਦੇ ਵਿੱਚ ਆਪਣੇ ਘਰ ਦੇ ਵਿੱਚ ਫੋਨ ਕਰਦਾ, ਆਪਣੀ ਮਾਂ ਨੂੰ ਫੋਨ ਕਰਦਾ, ਮਾਂ ਵੱਲੋਂ ਫੋਨ ਨਹੀਂ ਚੱਕਿਆ ਜਾਂਦਾ। ਫਿਰ ਉਹ ਆਪਣੀ ਪਤਨੀ ਨੂੰ ਫੋਨ ਕਰਦਾ, ਪਤਨੀ ਵੱਲੋਂ ਵੀ ਫੋਨ ਰਿਸੀਵ ਨਹੀਂ ਕੀਤਾ ਜਾਂਦਾ। ਫਿਰ ਉਹ ਆਪਣੇ ਫਾਦਰ ਨੂੰ ਫੋਨ ਕਰਦਾ, ਪਰ ਉਹਦੇ ਵੱਲੋਂ ਵੀ ਫੋਨ ਨਹੀਂ ਚੱਕਿਆ ਜਾਂਦਾ। ਉਸ ਤੋਂ ਬਾਅਦ ਉਹ ਘਰ ਦੇ ਵਿੱਚ ਲੱਗੇ ਲੈਂਡਲਾਈਨ ਤੇ ਫੋਨ ਕਰਦਾ, ਉਹ ਫੋਨ ਵੀ ਰਿਸੀਵ ਨਹੀਂ ਕੀਤਾ ਜਾਂਦਾ। ਉਹ ਹੈਰਾਨ ਹੁੰਦਾ ਵੀ ਘਰ ਦੇ ਵਿੱਚ ਕਿਸੇ ਵੱਲੋਂ ਵੀ ਫੋਨ ਨਹੀਂ ਚੱਕਿਆ ਜਾ ਰਿਹਾ। ਫਿਰ ਉਹ ਆਪਣੇ ਚਾਚੇ ਵਿਜੇ ਨੂੰ ਫੋਨ ਕਰਦਾ, ਜਿਹੜਾ ਪਾਲਮ ਪਿੰਡ ਦੇ ਵਿੱਚ ਰਹਿੰਦਾ ਹੁੰਦਾ ਦਿੱਲੀ ਦੇ ਵਿੱਚ ਹੀ। ਜਦੋਂ ਉਹਨੂੰ ਫੋਨ ਕੀਤਾ ਜਾਂਦਾ ਤਾਂ ਕਿਹਾ ਜਾਂਦਾ ਵੀ ਮੇਰਾ ਇਹ ਫਲਾਣੀ ਜਗ੍ਹਾ ਐਕਸੀਡੈਂਟ ਹੋਇਆ, ਮੇਰੀ ਹਾਲਤ ਖਰਾਬ ਹੈ ਤੇ ਇੱਥੇ ਆ ਕੇ ਮੈਨੂੰ ਸੰਭਾਲੋ ਜਾਂ ਮੈਨੂੰ ਹੈਲਪ ਚਾਹੀਦੀ ਹੈ। ਤੇ ਨਾਲ ਹੀ ਕਿਹਾ ਜਾਂਦਾ ਵੀ ਘਰ ਮੈਂ ਫੋਨ ਕੀਤਾ, ਕੋਈ ਵੀ ਫੋਨ ਨਹੀਂ ਚੱਕ ਰਿਹਾ ਤੇ ਮੈਨੂੰ ਡਰ ਲੱਗ ਰਿਹਾ ਵੀ ਐਸਾ ਅੱਜ ਤੱਕ ਕਦੇ ਹੋਇਆ ਨਹੀਂ, ਤੇ ਤੁਸੀਂ ਇੱਕ ਵਾਰੀ ਉੱਥੇ ਵੀ ਜਾ ਕੇ ਜ਼ਰੂਰ ਦੇਖਿਓ। ਤੇ ਜਿਹੜਾ ਵਿਜੇ ਹੁੰਦਾ ਉਹ ਪਹਿਲਾਂ ਤਾਂ ਆਪਣੇ ਬੱਚਿਆਂ ਨੂੰ ਅਮਿਤ ਤੇ ਸੁਮਿਤ ਨੂੰ ਨਿਤਿਨ ਕੋਲ ਭੇਜਦਾ ਵੀ ਉਹਦੀ ਜਾ ਕੇ ਹੈਲਪ ਕਰੋ, ਉਹਨੂੰ ਹਸਪੀਟਲ ਪਹੁੰਚਾਓ। ਤੇ ਵਿਜੇ ਆਪ ਆਪਣੇ ਭਰਾ ਦੇ ਘਰ ਵੱਲ ਚੱਲਦਾ। ਹੁਣ ਘਰ ਦੀ ਦੂਰੀ ਜਿਹੜੀ ਹੁੰਦੀ ਹੈ ਉਹ ਕਰੀਬ ਦਸ ਬਾਰਾਂ ਕਿਲੋਮੀਟਰ ਹੁੰਦੀ ਹੈ ਦਵਾਰਕਾ ਦਿੱਲੀ ਰਾਜਨਗਰ ਦੇ ਵਿੱਚ ਜਿੱਥੇ ਰਹਿੰਦੇ ਹੁੰਦੇ ਨੇ, ਤੇ ਵਿਜੇ ਰਹਿੰਦਾ ਹੁੰਦਾ ਪਾਲਮ ਪਿੰਡ ਦੇ ਵਿੱਚ। ਉਹ ਤੋਂ ਚੱਲਦਿਆਂ ਚੱਲਦਿਆਂ ਰਸਤੇ ਦੇ ਵਿੱਚ ਉਹ ਫੋਨ ਕਰਦਾ ਆਪਣੇ ਭਰਾ ਨੂੰ, ਭਰਜਾਈ ਨੂੰ ਤੇ ਨਿਤਿਨ ਦੀ ਵਾਈਫ ਪੂਜਾ ਨੂੰ, ਪਰ ਕੋਈ ਕਿਸੇ ਵੱਲੋਂ ਵੀ ਫੋਨ ਦਾ ਕੋਈ ਜਵਾਬ ਨਹੀਂ ਦਿੱਤਾ ਜਾਂਦਾ। ਫਿਰ ਰਸਤੇ ਦੇ ਵਿੱਚ ਆਉਂਦਿਆਂ ਆਉਂਦੇ ਵਿਜੇ ਆਪਣੇ ਇੱਕ ਜਾਣਕਾਰ ਨੂੰ, ਜਿਹੜਾ ਕਿ ਉਹਦੇ ਭਰਾ ਦੇ ਘਰ ਦੇ ਨੇੜੇ ਹੀ ਰਹਿੰਦਾ ਹੁੰਦਾ ਰਵਿੰਦਰ, ਉਹਨੂੰ ਫੋਨ ਕੀਤਾ ਜਾਂਦਾ ਵੀ ਕਿਸੇ ਵੱਲੋਂ ਵੀ ਫੋਨ ਨਹੀਂ ਚੱਕਿਆ ਜਾ ਰਿਹਾ, ਮੈਂ ਰਸਤੇ ਵਿੱਚ ਹਾਂ, ਤੂੰ ਜਾ ਕੇ ਦੇਖ ਮਾੜਾ ਜਿਹਾ ਵੀ ਘਰ ਸਭ ਠੀਕ ਠਾਕ ਹੈ। ਹੁਣ ਰਵਿੰਦਰ ਜਦੋਂ ਘਰ ਪਹੁੰਚਦਾ ਤਾਂ ਡੋਰ ਬੈਲ ਵਜਾਈ ਜਾਂਦੀ, ਪਰ ਅੰਦਰੋਂ ਕੋਈ ਵੀ ਜਵਾਬ ਨਹੀਂ ਆਉਂਦਾ। ਉਸ ਤੋਂ ਬਾਅਦ ਉਹਦੇ ਵੱਲੋਂ ਦਰਵਾਜ਼ਾ ਖੜਕਾਇਆ ਜਾਂਦਾ, ਪਰ ਫਿਰ ਵੀ ਕੋਈ ਜਵਾਬ ਨਹੀਂ ਆਉਂਦਾ। ਉਹ ਜਦੋਂ ਵਾਪਸ ਜਾਣ ਲੱਗਦਾ ਤਾਂ ਵੈਸੇ ਹੀ ਦਰਵਾਜ਼ੇ ਤੇ ਜਦੋਂ ਹੱਥ ਮਾਰ ਕੇ ਦੇਖਦਾ ਤਾਂ ਦਰਵਾਜ਼ਾ ਖੁੱਲ੍ਹਾ ਹੁੰਦਾ। ਉਹ ਹੈਰਾਨ ਹੁੰਦਾ ਵੀ ਦਰਵਾਜ਼ਾ ਖੁੱਲ੍ਹਾ ਪਿਆ, ਤੇ ਜਦੋਂ ਅੰਦਰ ਦਾਖਲ ਹੁੰਦਾ ਤਾਂ ਜਿੰਨੀ ਸਪੀਡ ਨਾਲ ਉਹ ਅੰਦਰ ਗਿਆ ਸੀ ਉਹ ਦੁੱਗਣੀ ਸਪੀਡ ਦੇ ਨਾਲ ਉਹ ਬਾਹਰ ਆਉਂਦਾ ਤੇ ਉਹਦਾ ਰੰਗ ਉੱਡਿਆ ਹੁੰਦਾ। ਉਹ ਫਟਾਫਟ ਫਿਰ ਵਿਜੇ ਨੂੰ ਫੋਨ ਕਰਦਾ ਤੇ ਦੱਸਿਆ ਜਾਂਦਾ ਵੀ ਘਰ ਦੇ ਵਿੱਚ ਤੇਰੇ ਭਰਾ ਦੀ ਖੂਨ ਨਾਲ ਲੱਥਪੱਥ ਲਾਸ਼ ਪਈ ਹੈ।
ਇਹ ਸੁਣ ਕੇ ਹੁਣ ਉਧਰ ਵਿਜੇ ਵੀ ਘਬਰਾ ਜਾਂਦਾ ਤੇ ਇੰਨੇ ਦੇਰ ਨੂੰ ਵਿਜੇ ਵੀ ਉਸ ਜਗ੍ਹਾ ਤੇ ਪਹੁੰਚ ਜਾਂਦਾ। ਤੇ ਦੂਜੇ ਪਾਸੇ ਜਿਹੜੇ ਅਮਿਤ ਤੇ ਸੁਮਿਤ ਗਏ ਹੁੰਦੇ ਨੇ ਵਿਜੇ ਦੇ ਲੜਕੇ, ਉਹ ਨਿਤਿਨ ਨੂੰ ਲੈ ਕੇ ਦੀਨ ਦਿਆਲ ਉਪਾਧਿਆ ਹਸਪੀਟਲ ਪਹੁੰਚਦੇ ਨੇ। ਉਸ ਤੋਂ ਬਾਅਦ ਉਹਨੂੰ ਸਫਦਰਗੰਜ ਦਿੱਲੀ ਭੇਜ ਦਿੱਤਾ ਜਾਂਦਾ ਹੈ ਹਸਪੀਟਲ ਦੇ ਵਿੱਚ। ਉੱਥੇ ਉਹਦਾ ਇਲਾਜ ਚੱਲਦਾ ਹੈ, ਜੋ ਵੀ ਉਹਨੂੰ ਸੱਟਾਂ ਲੱਗੀਆਂ ਸੀ। ਤੇ ਇੱਧਰ ਵਿਜੇ ਜਦੋਂ ਘਰ ਦੇ ਅੰਦਰ ਦਾਖਲ ਹੁੰਦਾ ਤਾਂ ਉਹਦੇ ਵੱਡੇ ਭਰਾ ਦੀ ਲਾਸ਼, ਜਿਹਦੇ ਕਿ ਬਹੁਤ ਬੁਰੀ ਤਰ੍ਹਾਂ ਜਿਹਨੂੰ ਮਾਰਿਆ ਹੁੰਦਾ, ਚਾਕੂਆਂ ਦੇ ਬਹੁਤ ਜ਼ਿਆਦਾ ਨਿਸ਼ਾਨ ਹੁੰਦੇ ਨੇ। ਹੁਣ ਵਿਜੇ ਦੀਆਂ ਉੱਥੇ ਚੀਕਾਂ ਨਿਕਲ ਜਾਂਦੀਆਂ ਨੇ ਆਪਣੇ ਭਰਾ ਨੂੰ ਦੇਖ ਕੇ। ਉਹ ਘਰ ਦੇ ਅੰਦਰ ਜਾਂਦਾ, ਜਦੋਂ ਉੱਪਰਲੀ ਬਿਲਡਿੰਗ 'ਚ ਜਾਂਦਾ ਉੱਥੇ ਉਹਦੀ ਭਾਬੀ ਦੀਆਂ ਤੇ ਉਹਦੇ ਭਤੀਜਾ ਜਿਹੜਾ ਹੁੰਦਾ ਨਿਤਿਨ, ਉਹਦੀ ਵਾਈਫ ਦੀਆਂ ਜਿਹੜੀ ਪ੍ਰੈਗਨੈਂਟ ਹੁੰਦੀ ਹੈ ਛੇ ਮਹੀਨੇ ਦੀ, ਉਹਨਾਂ ਦੀਆਂ ਲਾਸ਼ਾਂ ਪਈਆਂ ਹੁੰਦੀਆਂ ਨੇ। ਲਾਸ਼ਾਂ ਬਹੁਤ ਬੁਰੀ ਕੰਡੀਸ਼ਨ ਦੇ ਵਿੱਚ ਹੁੰਦੀਆਂ ਨੇ, ਕਿਸੇ ਨੇ ਬਹੁਤ ਬੁਰੀ ਤਰੀਕੇ ਨਾਲ ਉਹਨਾਂ ਨੂੰ ਮਾਰਿਆ ਹੁੰਦਾ। ਹੁਣ ਜਦੋਂ ਇਹ ਸਾਰਾ ਕੁਝ ਹੁੰਦਾ, ਉੱਥੇ ਲੋਕ ਇਕੱਠੇ ਹੁੰਦੇ ਨੇ, ਰਿਸ਼ਤੇਦਾਰ ਇਕੱਠੇ ਹੁੰਦੇ ਨੇ, ਵਿਜੇ ਤੇ ਵਿਜੇ ਦਾ ਪਰਿਵਾਰ ਇਕੱਠਾ ਹੁੰਦਾ, ਪੁਲਿਸ ਨੂੰ ਫੋਨ ਕੀਤਾ ਜਾਂਦਾ। ਰਾਤ ਨੂੰ ਕਰੀਬ ਇੱਕ ਤੋਂ ਸਵਾ ਇੱਕ ਵਜੇ ਦੇ ਵਿੱਚ ਫਿਰ ਪੁਲਿਸ ਉੱਥੇ ਪਹੁੰਚਦੀ ਹੈ। ਜਦੋਂ ਪੁਲਿਸ ਪਹੁੰਚਦੀ ਹੈ ਤਾਂ ਸਭ ਤੋਂ ਪਹਿਲਾਂ ਘਰ ਨੂੰ ਸੀਲ ਕੀਤਾ ਜਾਂਦਾ, ਫੋਰੈਂਸਿਕ ਟੀਮਾਂ ਪਹੁੰਚਦੀਆਂ ਨੇ, ਉੱਥੋਂ ਸੈਂਪਲ ਵਗੈਰਾ ਕਲੈਕਟ ਕੀਤੇ ਜਾਂਦੇ ਨੇ ਵੀ ਉੱਥੋਂ ਕੋਈ ਨਾ ਕੋਈ ਪ੍ਰੂਫ ਮਿਲ ਸਕੇ, ਇਹਨਾਂ ਹੱਤਿਆ ਦਾ ਕੋਈ ਪਤਾ ਲੱਗ ਸਕੇ, ਕੋਈ ਹਤਿਆਰੇ ਬਾਰੇ ਪਤਾ ਲੱਗ ਸਕੇ। ਪਰ ਪੁਲਿਸ ਨੂੰ ਉੱਥੋਂ ਕੁਝ ਖਾਸ ਨਹੀਂ ਮਿਲਦਾ। ਹੁਣ ਦੇਖਣ ਤੇ ਇਹ ਲੱਗਦਾ ਸੀ ਵੀ ਹੋ ਸਕਦਾ ਇਹ ਲੁੱਟਪਾਟ ਕਾਰਨ, ਚੋਰੀ ਡਕੈਤੀ ਕਾਰਨ ਇਹ ਕਤਲ ਹੋਏ ਹੋਣ। ਜਦੋਂ ਘਰ ਦੀ ਤਹਿਕੀਕਾਤ ਕੀਤੀ ਜਾਂਦੀ ਹੈ ਤਾਂ ਘਰ ਦਾ ਕੋਈ ਵੀ ਕੀਮਤੀ ਸਮਾਨ ਘਰੋਂ ਗਾਇਬ ਨਹੀਂ ਹੁੰਦਾ, ਅਲਮਾਰੀਆਂ ਦੇ ਲੋਕਰ ਵਗੈਰਾ ਸਾਰੇ ਕੋਈ ਵੀ ਨਹੀਂ ਖੋਲਿਆ ਹੁੰਦਾ ਤੇ ਐਵੇਂ ਲੱਗਦਾ ਵੀ ਇਹਨਾਂ ਨੂੰ ਕਿਸੇ ਨੂੰ ਛੇੜਿਆ ਵੀ ਨਹੀਂ ਗਿਆ ਕਿਸੇ ਚੀਜ਼ ਨੂੰ, ਸਿਰਫ ਇਹ ਕਤਲ ਕੀਤੇ ਗਏ ਨੇ। ਦੂਜਾ ਨੰਬਰ ਲੱਗਦਾ ਵੀ ਇਹ ਜਿਸ ਤਰੀਕੇ ਨਾਲ ਮਾਰਿਆ ਗਿਆ ਕੋਈ ਬਹੁਤ ਗਹਿਰੀ ਦੁਸ਼ਮਣੀ ਹੋਵੇ ਤੇ ਹੁਣ ਘਰ ਦੇ ਵਿੱਚ ਕੋਈ ਫੋਰਸਫੁਲ ਐਂਟਰੀ ਵੀ ਨਹੀਂ ਮਿਲਦੀ। ਇਹ ਵੀ ਪੁਲਿਸ ਨੂੰ ਸ਼ੱਕ ਦੇ ਘੇਰੇ ਵਿੱਚ ਲਿਆਉਂਦਾ ਵੀ ਇਹਨਾਂ ਦਾ ਜਿਹੜਾ ਕੋਈ ਬੰਦਾ ਇਹ ਕੰਮ ਕਰਨ ਵਾਲਾ ਬਹੁਤ ਜ਼ਿਆਦਾ ਪਰਿਵਾਰ ਦਾ ਨਜ਼ਦੀਕੀ ਹੈ। ਹੁਣ ਪੁਲਿਸ ਦੀ ਜਦੋਂ ਤਹਿਕੀਕਾਤ ਚੱਲਦੀ ਹੈ, ਪੁਲਿਸ ਪਰਿਵਾਰ ਬਾਰੇ ਪੁੱਛਦੀ ਹੈ ਤਾਂ ਪਤਾ ਲੱਗਦਾ ਵੀ ਇਹਨਾਂ ਤਿੰਨਾਂ ਤੋਂ ਇਲਾਵਾ ਇਹਨਾਂ ਦਾ ਇੱਕ ਬੇਟਾ ਵੀ ਹੈ। ਜਦੋਂ ਬੇਟੇ ਬਾਰੇ ਪੁੱਛਿਆ ਜਾਂਦਾ ਤਾਂ ਵੀ ਵਿਜੇ ਸਿੰਘ ਦਾ ਕਹਿਣਾ ਹੁੰਦਾ ਹੈ ਵੀ ਉਹਦਾ ਐਕਸੀਡੈਂਟ ਹੋਇਆ ਤੇ ਉਹ ਹਸਪੀਟਲ ਦੇ ਵਿੱਚ ਹੈ। ਹੁਣ ਪੁਲਿਸ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਦੀ ਹੈ ਤੇ ਪੁਲਿਸ ਦੀ ਇਨਵੈਸਟੀਗੇਸ਼ਨ ਸ਼ੁਰੂ ਹੋ ਜਾਂਦੀ ਹੈ। ਇੱਕ ਘਰ ਦੇ ਵਿੱਚ ਇਸ ਤਰੀਕੇ ਨਾਲ ਤਿੰਨ ਕਤਲ ਹੋਏ ਹੁੰਦੇ ਨੇ। ਸਭ ਤੋਂ ਪਹਿਲਾਂ ਉਹਨਾਂ ਦੇ ਰਾਡਾਰ ਤੇ ਹੁੰਦਾ ਰਵਿੰਦਰ ਸਿੰਘ, ਜਿਨੇ ਸਭ ਤੋਂ ਪਹਿਲਾਂ ਲਾਸ਼ ਦੇਖੀ ਸੀ ਤੇ ਘਰ ਦੇ ਵਿੱਚ ਦਾਖਲ ਹੋਇਆ ਸੀ। ਉਹ ਤੋਂ ਜਦੋਂ ਪੁੱਛਿਆ ਜਾਂਦਾ ਤਾਂ ਉਹਦਾ ਕਹਿਣਾ ਹੁੰਦਾ ਵੀ ਮੈਨੂੰ ਰਾਤ ਨੂੰ ਵਿਜੇ ਦਾ ਫੋਨ ਆਇਆ। ਹੁਣ ਬਾਰਾਂ ਸਾਢੇ ਬਾਰਾਂ ਵਜੇ ਜਦੋਂ ਫੋਨ ਆਉਂਦਾ ਤਾਂ ਮੈਂ ਸੋਚਿਆ ਵੀ ਜ਼ਰੂਰ ਕੋਈ ਐਮਰਜੈਂਸੀ ਹੋਣੀ। ਫਿਰ ਇਹਨਾਂ ਨੇ ਕਿਹਾ ਵੀ ਘਰ ਜਾ ਕੇ ਦੇਖ, ਤਾਂ ਮੈਂ ਘਰ ਦੇਖਣ ਆ ਗਿਆ। ਤਾਂ ਮੈਨੂੰ ਸਭ ਤੋਂ ਪਹਿਲਾਂ ਜਦੋਂ ਮੈਂ ਦਰਵਾਜ਼ਾ ਖੜਕਾਇਆ, ਬੈਲ ਵਜਾਈ, ਕੋਈ ਜਵਾਬ ਨਹੀਂ ਮਿਲਿਆ ਤੇ ਮੈਂ ਜਿਵੇਂ ਹੀ ਦਰਵਾਜ਼ਾ ਖੋਲ ਕੇ ਦੇਖਿਆ ਉਹ ਖੁੱਲਾ ਪਿਆ ਸੀ ਤੇ ਅੱਗੇ ਵਿਨੋਦ ਵਰਮਾ ਦੀ ਲਾਸ਼ ਪਈ ਸੀ, ਵਿਜੇ ਦੇ ਭਰਾ ਦੀ।
ਤੇ ਉਸ ਤੋਂ ਬਾਅਦ ਮੈਂ ਵਿਜੇ ਨੂੰ ਫੋਨ ਕੀਤਾ, ਇੰਨੇ ਨੂੰ ਵਿਜੇ ਵੀ ਉੱਥੇ ਮੌਕੇ ਤੇ ਪਹੁੰਚਦਾ। ਫਿਰ ਵਿਜੇ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਹਦਾ ਕਹਿਣਾ ਹੁੰਦਾ ਵੀ ਮੈਂ ਘਰ ਦੇ ਅੰਦਰ ਦਾਖਲ ਹੋਇਆ, ਇਹ ਲਾਸ਼ਾਂ ਪਈਆਂ ਸੀ। ਤੇ ਪੁਲਿਸ ਦਾ ਕਹਿਣਾ ਹੁੰਦਾ ਵੀ ਤੂੰ ਇੱਥੇ ਆਇਆ ਕਿਉਂ, ਇਸ ਸਮੇਂ ਰਾਤ ਦੇ ਤੈਨੂੰ ਕੀ ਵਿਚਾਰ ਆਇਆ ਇੱਥੇ ਆਉਣ ਦਾ? ਤੇ ਉਹਦਾ ਕਹਿਣਾ ਹੁੰਦਾ ਵੀ ਰਾਤ ਨੂੰ ਮੇਰਾ ਭਤੀਜਾ ਜਦੋਂ ਕੰਮ ਤੋਂ ਆਉਂਦੇ ਹੋਏ ਉਹਦਾ ਐਕਸੀਡੈਂਟ ਹੋਇਆ, ਉਹਨੇ ਆਪਣੇ ਘਰ ਫੋਨ ਕੀਤਾ, ਜਦੋਂ ਕਿਸੇ ਵੱਲੋਂ ਵੀ ਫੋਨ ਨਹੀਂ ਚੱਕਿਆ ਗਿਆ ਫਿਰ ਉਹਨੇ ਮੈਨੂੰ ਫੋਨ ਕੀਤਾ ਤੇ ਮੈਂ ਆਪਣੇ ਬੇਟਿਆਂ ਨੂੰ ਉਹਦੇ ਵੱਲ ਭੇਜਿਆ, ਉਹਨੂੰ ਹਸਪੀਟਲ ਪਹੁੰਚਾਇਆ। ਤੇ ਉਹਨੇ ਇਹ ਵੀ ਕਿਹਾ ਵੀ ਘਰ ਮੇਰਾ ਕਿਸੇ ਨੇ ਵੀ ਫੋਨ ਨਹੀਂ ਚੱਕਿਆ ਤੇ ਘਰ ਜਾ ਕੇ ਦੇਖੋ ਵੀ ਸਾਰਾ ਕੁਝ ਠੀਕ ਠਾਕ ਹੈ। ਇਸ ਕਰਕੇ ਮੈਂ ਆਇਆ ਤੇ ਮੈਂ ਆਉਂਦੇ ਹੋਏ ਰਵਿੰਦਰ ਨੂੰ ਫੋਨ ਕੀਤਾ ਵੀ ਤੂੰ ਜਾ ਕੇ ਦੇਖ। ਇਸ ਕਰਕੇ ਜਦੋਂ ਮੈਂ ਇੱਥੇ ਆਇਆ ਤੇ ਆਹ ਸਾਰਾ ਕੁਝ ਮੈਨੂੰ ਅੱਗੇ ਦੇਖਣ ਨੂੰ ਮਿਲਿਆ। ਹੁਣ ਪੁਲਿਸ ਨੂੰ ਇੱਕ ਚੀਜ਼ ਸਮਝ ਆ ਚੁੱਕੀ ਸੀ ਵੀ ਨਾ ਤਾਂ ਇਹ ਜਿਹੜੇ ਕਤਲ ਹੋਏ ਨੇ ਕਿਤੇ ਡਕੈਤੀ ਜਾਂ ਚੋਰੀ ਕਾਰਨ ਹੋਏ ਨੇ, ਇਹ ਜਾਂ ਤਾਂ ਕੋਈ ਗਹਿਰੀ ਦੁਸ਼ਮਣੀ ਹੈ ਤੇ ਬੰਦਾ ਵੀ ਕੋਈ ਇਸ ਘਰ ਦਾ ਬਹੁਤ ਜ਼ਿਆਦਾ ਨਜ਼ਦੀਕੀ ਹੈ। ਫਿਰ ਨਿਤਿਨ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਜਦੋਂ ਨਿਤਿਨ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਨਿਤਿਨ ਦਾ ਕਹਿਣਾ ਹੁੰਦਾ ਹੈ ਵੀ ਮੈਂ ਆਪਣੇ ਕੰਮ ਤੋਂ ਆ ਰਿਹਾ ਸੀ, ਮੈਂ ਲੇਟ ਹੋ ਗਿਆ, ਇਸ ਕਰਕੇ ਮੇਰੇ ਮੋਟਰਸਾਈਕਲ ਦੀ ਜਿਹੜੀ ਸਪੀਡ ਆ ਥੋੜੀ ਜ਼ਿਆਦਾ ਸੀ ਤੇ ਮੇਰਾ ਮੋਟਰਸਾਈਕਲ ਉੱਥੋਂ ਫਿਸਲ ਗਿਆ, ਮੈਂ ਗਿਰਿਆ ਤੇ ਮੇਰੇ ਸੱਟਾਂ ਵੱਜੀਆਂ ਤੇ ਮੈਂ ਘਰ ਫੋਨ ਕੀਤੇ ਵਾਰ-ਵਾਰ, ਮੇਰਾ ਫੋਨ ਕਿਸੇ ਨੇ ਵੀ ਨਹੀਂ ਚੱਕਿਆ। ਉਸ ਤੋਂ ਬਾਅਦ ਮੈਂ ਚਾਚਾ ਜੀ ਨੂੰ ਫੋਨ ਕੀਤਾ ਤੇ ਇਹ ਸਾਰਾ ਕੁਝ ਮੈਨੂੰ ਪਤਾ ਲੱਗਦਾ ਤੇ ਨਿਤਿਨ ਦਾ ਵੀ ਰੋ ਰੋ ਕੇ ਬੁਰਾ ਹਾਲ ਹੁੰਦਾ। ਹੁਣ ਪੁਲਿਸ ਨੂੰ ਸਮਝ ਨਹੀਂ ਸੀ ਲੱਗ ਰਿਹਾ ਵੀ ਕੀਤਾ ਕੀ ਜਾਏ। ਫਿਰ ਪੁਲਿਸ ਕੀ ਕਰਦੀ ਹੈ, ਵਿਨੋਦ ਵਰਮਾ ਦੀ ਪੁਰਾਣੀ ਜਿਹੜੀ ਪੂਰੀ ਕੁੰਡਲੀ ਖੰਗਾਲਦੀ ਹੈ ਵੀ ਹੋ ਸਕਦਾ ਜਿਸ ਤਰੀਕੇ ਨਾਲ ਕਤਲ ਕੀਤੇ ਗਏ ਨੇ ਵੀ ਕੋਈ ਬਹੁਤੀ ਗਹਿਰੀ ਦੁਸ਼ਮਣੀ ਹੋਵੇ। ਤਾਂ ਉਹਦਾ ਜਦੋਂ ਪੂਰੀ ਕੁੰਡਲੀ ਕੱਢੀ ਜਾਂਦੀ ਹੈ ਤਾਂ ਪਤਾ ਲੱਗਦਾ ਵੀ ਇਹ ਤਾਂ ਇੱਕ ਸਿੱਧਾ ਸਾਦਾ ਪਰਿਵਾਰ ਸੀ, ਇਹ ਇੱਕ ਜੌਬ ਕਰਨ ਵਾਲਾ ਬੰਦਾ ਸੀ, ਕਿਸੇ ਦੇ ਨਾਲ ਕੋਈ ਦੁਸ਼ਮਣੀ, ਕੋਈ ਲੜਾਈ ਝਗੜਾ ਨਹੀਂ ਸੀ। ਹੁਣ ਇਹ ਗੱਲ ਵੀ ਜਿਹੜਾ ਇਹ ਚੈਪਟਰ ਵੀ ਬੰਦ ਹੋ ਜਾਂਦਾ। ਹੁਣ ਦੂਜਾ ਪੁਲਿਸ ਨੂੰ ਇਹ ਸੀ ਵੀ ਇਹ ਜਿਹੜੀ ਘਰ ਦੇ ਅੰਦਰ ਐਂਟਰੀ ਹੈ ਇਹ ਫੋਰਸਫੁਲ ਨਹੀਂ ਹੈਗੀ, ਇਹ ਇੱਕ ਫਰੈਂਡਸ਼ਿਪ ਵਾਲੀ ਇੱਕ ਨਾਰਮਲ ਐਂਟਰੀ ਹੈ ਤੇ ਉਸ ਤੋਂ ਬਾਅਦ ਉਹਨੇ ਆਪਣਾ ਕੰਮ ਕੀਤਾ ਤੇ ਘਰੋਂ ਚਲਾ ਗਿਆ। ਉਸ ਤੋਂ ਬਾਅਦ ਪੁਲਿਸ ਇਹਨਾਂ ਦੀ ਕਾਲ ਡਿਟੇਲ ਕੱਢਦੀ ਹੈ। ਹੁਣ ਇਹਨਾਂ ਤਿੰਨਾਂ ਦੀ ਜਦੋਂ ਕਾਲ ਡਿਟੇਲ ਕੱਢੀ ਜਾਂਦੀ ਹੈ ਤਾਂ ਪੁਲਿਸ ਨੂੰ ਐਸਾ ਕੁਝ ਵੀ ਨਹੀਂ ਮਿਲਦਾ। ਵਿਨੋਦ ਵਰਮਾ, ਉਹਨਾਂ ਦੀ ਪਤਨੀ ਤੇ ਨਿਤਿਨ ਵਰਮਾ ਦੀ ਪਤਨੀ ਦੀ, ਇਹਨਾਂ ਦੀ ਕਾਲ ਡਿਟੇਲ ਦੇ ਵਿੱਚੋਂ ਵੀ ਪੁਲਿਸ ਨੂੰ ਕੁਝ ਨਹੀਂ ਪਤਾ ਲੱਗਦਾ। ਫਿਰ ਨਿਤਿਨ ਵਰਮਾ ਦੀ ਕਾਲ ਡਿਟੇਲ ਕੱਢੀ ਜਾਂਦੀ ਹੈ। ਜਦੋਂ ਨਿਤਿਨ ਵਰਮਾ ਦੀ ਕਾਲ ਡਿਟੇਲ ਕੱਢਦੇ ਨੇ ਤਾਂ ਉੱਥੇ ਇੱਕ ਚੀਜ਼ ਹੈਰਾਨ ਕਰਨ ਵਾਲੀ ਉਹਨਾਂ ਨੂੰ ਮਿਲਦੀ ਹੈ ਵੀ ਨਿਤਿਨ ਵਰਮਾ ਇੱਕ ਨੰਬਰ ਤੇ ਜਿਸ ਦਿਨ ਇਹ ਦੁਰਘਟਨਾ ਹੋਈ ਹੈ ਉਸ ਦਿਨ ਇੱਕੀ ਵਾਰ ਫੋਨ ਕਰਦਾ ਤੇ ਉਦੋਂ ਪਹਿਲਾਂ ਵੀ ਕਾਫੀ ਲੰਬੇ ਸਮੇਂ ਤੋਂ ਇਹ ਫੋਨ ਤੇ ਲਗਾਤਾਰ ਗੱਲਾਂ ਹੁੰਦੀਆਂ ਨੇ ਤੇ ਬੜੀਆਂ ਲੰਬੀਆਂ ਲੰਬੀਆਂ ਗੱਲਾਂ ਹੁੰਦੀਆਂ ਨੇ। ਹੁਣ ਜਦੋਂ ਉਹ ਨੰਬਰ ਦਾ ਪਤਾ ਕੀਤਾ ਜਾਂਦਾ ਤਾਂ ਉਹ ਇਹਨਾਂ ਦੇ ਗੁਆਂਢ ਦੇ ਵਿੱਚ ਹੀ ਰਹਿਣ ਵਾਲੀ ਇੱਕ ਰਾਗਨੀ ਨਾਮ ਦੀ ਲੜਕੀ ਦਾ ਹੁੰਦਾ, ਜਿਹੜੀ ਕਿ ਨਾਬਾਲਿਗ ਹੁੰਦੀ ਹੈ। ਹੁਣ ਉਹ ਨੰਬਰ ਤੇ ਜਦੋਂ ਗੱਲਾਂ ਹੁੰਦੀਆਂ ਤਾਂ ਪੁਲਿਸ ਨੂੰ ਸ਼ੰਕਾ ਹੁੰਦੀ ਹੈ। ਸ਼ਾਦੀਸ਼ੁਦਾ ਹੋਣ ਦੇ ਬਾਵਜੂਦ ਬੀਵੀ ਇਹਦੀ ਪ੍ਰੈਗਨੈਂਟ ਹੈ, ਇਹ ਬਾਪ ਬਣਨ ਵਾਲਾ ਤੇ ਇੱਕ ਲੜਕੀ ਦੇ ਨਾਲ ਜਿਹੜੀ ਕਿ ਨਾਬਾਲਿਗ ਹੈ ਉਹਦੇ ਨਾਲ ਇੰਨੀਆਂ ਇੰਨੀਆਂ ਲੰਬੀਆਂ ਗੱਲਾਂ ਤੇ ਉਹ ਵੀ ਵਾਰਦਾਤ ਵਾਲੇ ਦਿਨ ਵੀ ਉਹਦੇ ਨਾਲ ਇੱਕੀ ਵਾਰ ਇਹਦੀ ਫੋਨ ਤੇ ਗੱਲਬਾਤ ਹੁੰਦੀ ਹੈ।
ਹੁਣ ਪੁਲਿਸ ਦੀ ਰਡਾਰ ਤੇ ਆ ਜਾਂਦਾ ਨਿਤਿਨ ਵਰਮਾ, ਉਹਨਾਂ ਦਾ ਹੀ ਬੇਟਾ। ਤੇ ਜਦੋਂ ਫਿਰ ਪੁਲਿਸ ਉੱਥੇ ਡਾਕਟਰਾਂ ਨਾਲ ਗੱਲਬਾਤ ਕਰਦੀ ਹੈ ਤਾਂ ਡਾਕਟਰਾਂ ਵੱਲੋਂ ਇੱਕ ਹੋਰ ਬੜੀ ਹੈਰਾਨੀਜਨਕ ਜਿਹੜਾ ਖੁਲਾਸਾ ਹੁੰਦਾ, ਡਾਕਟਰਾਂ ਦਾ ਕਹਿਣਾ ਹੁੰਦਾ ਵੀ ਜਦੋਂ ਬੰਦਾ ਮੋਟਰਸਾਈਕਲ ਤੋਂ ਗਿਰਦਾ, ਜਦੋਂ ਫਿਸਲਦਾ, ਉਹਦੇ ਝਰੀਟਾਂ ਜਾਂ ਲੱਗਦੀਆਂ ਨੇ ਹੱਥਾਂ ਤੇ ਲੱਤਾਂ ਤੇ, ਇਹ ਕੋਈ ਵੱਡੀ ਗੱਲ ਨਹੀਂ, ਇਹਦੀਆਂ ਉਸ ਪ੍ਰਕਾਰ ਦੀਆਂ ਵੀ ਨੇ ਵੀ ਕੁਝ ਹੱਥਾਂ ਤੇ ਤੇ ਇਹਦੀਆਂ ਲੱਤਾਂ ਤੇ ਇਸ ਤਰੀਕੇ ਦੀਆਂ ਸੱਟਾਂ ਨੇ ਜਿਹੜੀਆਂ ਐਕਸੀਡੈਂਟ ਦੇ ਨਾਲ ਮੇਲ ਨਹੀਂ ਖਾਂਦੀਆਂ। ਇਹ ਸੱਟਾਂ ਕੁਝ ਅੱਡ ਤਰੀਕੇ ਦੀਆਂ ਨੇ, ਜਿਵੇਂ ਟੱਕ ਲਾਏ ਗਏ ਹੋਣ ਚਾਕੂ ਦੇ ਨਾਲ। ਹੁਣ ਜਦੋਂ ਪੁਲਿਸ ਨੂੰ ਇਹ ਪਤਾ ਲੱਗਦਾ ਤਾਂ ਪੁਲਿਸ ਫੇਰ ਦੁਬਾਰਾ ਨਿਤਿਨ ਤੋਂ ਪੁੱਛਗਿੱਛ ਕਰਦੀ ਹੈ। ਹੁਣ ਜਦੋਂ ਦੁਬਾਰਾ ਪੁੱਛਗਿੱਛ ਕਰਦੀ ਹੈ, ਨਿਤਿਨ ਦਾ ਫੇਰ ਉਹੀ ਰਟਿਆ ਰਟਾਇਆ ਜਵਾਬ ਹੁੰਦਾ। ਤੇ ਪੁਲਿਸ ਨੂੰ ਫਿਰ ਇਹਦੀ ਕਾਲ ਡਿਟੇਲ ਦੇ ਵਿੱਚ ਇੱਕ ਹੋਰ ਚੀਜ਼ ਪਤਾ ਲੱਗਦੀ ਹੈ। ਨਿਤਿਨ ਦੇ ਕਹਿਣ ਦੇ ਮੁਤਾਬਕ ਇਹਨੇ ਉਸ ਦਿਨ ਘਰ ਸਾਰਿਆਂ ਨੂੰ ਵਾਰ-ਵਾਰ ਫੋਨ ਕੀਤੇ, ਕਿਸੇ ਵੱਲੋਂ ਵੀ ਫੋਨ ਨਹੀਂ ਸੀ ਚੱਕਿਆ ਗਿਆ। ਪਰ ਪੁਲਿਸ ਦੇਖ ਕੇ ਹੈਰਾਨ ਹੁੰਦੀ ਹੈ ਜਦੋਂ ਕਾਲ ਡਿਟੇਲ ਦੇ ਵਿੱਚ ਇਹਨੇ ਇੱਕ ਵਾਰ ਵੀ ਕਿਸੇ ਵੀ ਘਰ ਦੇ ਨੂੰ ਫੋਨ ਨਹੀਂ ਕੀਤਾ, ਨਾ ਕੋਈ ਲੈਂਡਲਾਈਨ ਤੇ ਕੀਤਾ, ਇਹਨੇ ਡਾਇਰੈਕਟ ਆਪਣੇ ਚਾਚੇ ਵਿਜੇ ਨੂੰ ਫੋਨ ਕੀਤਾ। ਹੁਣ ਜਦੋਂ ਪੁਲਿਸ ਨੂੰ ਇਹ ਗੱਲ ਪਤਾ ਲੱਗਦੀ ਹੈ ਤਾਂ ਪੁਲਿਸ ਦਾ ਜਿਹੜਾ ਸ਼ੱਕ ਹੁੰਦਾ ਹੋਰ ਜ਼ਿਆਦਾ ਗਹਿਰਾ ਹੋ ਜਾਂਦਾ। ਹੁਣ ਪੁਲਿਸ ਇਹ ਤੋਂ ਦੁਬਾਰਾ ਸਵਾਲ ਜਵਾਬ ਕਰਦੀ ਹੈ ਤੇ ਉਹਨੂੰ ਇਹ ਕਾਲ ਡਿਟੇਲ ਬਾਰੇ ਵੀ ਪੁੱਛਿਆ ਜਾਂਦਾ ਹੈ, ਤਾਂ ਫਿਰ ਇਹਦੇ ਬਿਆਨ ਬਦਲਦੇ ਨੇ। ਇਹਦਾ ਕਹਿਣਾ ਹੁੰਦਾ ਵੀ ਸਾਡੇ ਘਰ ਦੇ ਵਿੱਚ ਕੁਝ ਨਕਾਬਪੋਸ਼ ਬੰਦੇ ਦਾਖਲ ਹੁੰਦੇ ਨੇ, ਉਹ ਘਰਦਿਆਂ ਤੇ ਹਮਲਾ ਕਰਦੇ ਨੇ ਤੇ ਮੈਂ ਉੱਥੋਂ ਜਾਨ ਬਚਾ ਕੇ ਭੱਜਿਆ ਤੇ ਇੱਥੇ ਆ ਕੇ ਮੇਰਾ ਐਕਸੀਡੈਂਟ ਹੁੰਦਾ। ਪਰ ਪੁਲਿਸ ਨੂੰ ਹੁਣ ਇਹਦੀ ਕੋਈ ਵੀ ਥਿਉਰੀ ਜਿਹੜੀ ਹੈ ਉਹ ਹਜਮ ਨਹੀਂ ਸੀ ਹੋ ਰਹੀ। ਪੁਲਿਸ ਇਹਨੂੰ ਗ੍ਰਿਫਤਾਰ ਕਰਦੀ ਹੈ, ਉਸ ਤੋਂ ਬਾਅਦ ਇਹਨੂੰ ਥਾਣੇ ਲਿਜਾਇਆ ਜਾਂਦਾ ਤੇ ਪੁਲਿਸ ਫਿਰ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ। ਪੁਲਿਸ ਜਦੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਫਿਰ ਗੂੰਗੇ ਵੀ ਬੋਲਦੇ ਨੇ, ਉਸ ਤੋਂ ਬਾਅਦ ਨਿਤਿਨ ਵੀ ਬੋਲਣਾ ਸ਼ੁਰੂ ਕਰਦਾ ਤੇ ਜਿਹੜੀ ਫਿਰ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ ਉਹ ਵੀ ਆਪਣੇ ਆਪ ਦੇ ਵਿੱਚ ਬੜੀ ਹੈਰਾਨੀਜਨਕ ਹੁੰਦੀ ਹੈ। ਵਿਨੋਦ ਵਰਮਾ, ਵਿਨੋਦ ਵਰਮਾ ਦੀ ਪਤਨੀ ਪੁਸ਼ਪਾ ਤੇ ਉਹਨਾਂ ਦਾ ਬੇਟਾ ਨਿਤਿਨ, ਇਹ ਪਾਲਮ ਪਿੰਡ ਦੇ ਵਿੱਚ ਰਹਿੰਦੇ ਹੁੰਦੇ ਨੇ। ਜਿਹੜੇ ਵਿਨੋਦ ਵਰਮਾ ਹੁੰਦੇ ਨੇ ਇਹ ਤਿੰਨ ਭਰਾ ਸੀ। ਦੋ ਹਜ਼ਾਰ ਚਾਰ ਦੇ ਵਿੱਚ ਜਿਹੜੇ ਵਿਨੋਦ ਵਰਮਾ ਹੁੰਦੇ ਨੇ ਉਹ ਦਵਾਰਕਾ ਇਲਾਕੇ ਦੇ ਵਿੱਚ ਰਾਜਨਗਰ ਦੇ ਵਿੱਚ ਮਕਾਨ ਲੈਂਦੇ ਨੇ। ਉਸ ਤੋਂ ਬਾਅਦ ਦੋ ਹਜ਼ਾਰ ਚਾਰ ਦੇ ਵਿੱਚ ਇੱਥੇ ਸ਼ਿਫਟ ਹੋ ਜਾਂਦੇ ਨੇ। ਹੁਣ ਪਰਿਵਾਰ ਦੇ ਵਿੱਚ ਸਾਰਾ ਕੁਝ ਠੀਕ ਚੱਲਦਾ ਹੁੰਦਾ, ਵਧੀਆ ਚੱਲਦਾ ਹੁੰਦਾ ਤੇ ਨਿਤਿਨ ਦੀ ਦੋਸਤੀ ਹੁੰਦੀ ਹੈ ਪੂਜਾ ਦੇ ਨਾਲ, ਉਹਦੇ ਨਾਲ ਇਹਦਾ ਅਫੇਅਰ ਚੱਲਦਾ। ਉਸੇ ਸਮੇਂ ਦੌਰਾਨ ਇਹਦੀ ਦੋਸਤੀ ਹੁੰਦੀ ਹੈ ਇਹਨਾਂ ਦੇ ਘਰ ਦੇ ਨੇੜੇ ਰਹਿਣ ਵਾਲੀ ਰਾਗਨੀ ਨਾਮ ਦੀ ਲੜਕੀ ਦੇ ਨਾਲ। ਸੇਮ ਟਾਈਮ ਦੇ ਵਿੱਚ ਇਹ ਅੱਡ-ਅੱਡ ਦੋਨਾਂ ਕੁੜੀਆਂ ਦੇ ਨਾਲ ਡੇਟ ਕਰਦਾ ਹੁੰਦਾ, ਦੋਨਾਂ ਦੇ ਨਾਲ ਰਿਲੇਸ਼ਨ ਦੇ ਵਿੱਚ ਹੁੰਦਾ। ਪਰ ਉਸ ਸਮੇਂ ਜਾ ਕੇ ਕਦੀ ਦੋ ਹਜ਼ਾਰ ਸੱਤ ਦੇ ਆਸ-ਪਾਸ, ਛੇ ਦੇ ਆਸ-ਪਾਸ ਇਹਦੀ ਪੂਜਾ ਦੇ ਨਾਲ ਜਿਹੜੀ ਅਟੈਚਮੈਂਟ ਕੁਝ ਜ਼ਿਆਦਾ ਹੋ ਜਾਂਦੀ ਹੈ ਤੇ ਦੋ ਹਜ਼ਾਰ ਸੱਤ ਜਨਵਰੀ ਦੇ ਵਿੱਚ ਇਹ ਪੂਜਾ ਦੇ ਨਾਲ ਲਵ ਮੈਰਿਜ ਕਰਵਾ ਲੈਂਦਾ, ਇਹਨਾਂ ਦਾ ਵਿਆਹ ਹੁੰਦਾ। ਹਾਲਾਂਕਿ ਪਿਆਰ ਦੀ ਰਜ਼ਾਮੰਦੀ ਦੇ ਨਾਲ ਦੋਨੋਂ ਪਰਿਵਾਰ ਮੰਨਦੇ ਨੇ। ਦੋ ਹਜ਼ਾਰ ਸੱਤ ਦੇ ਵਿੱਚ ਵਿਆਹ ਹੁੰਦਾ ਉਸ ਤੋਂ ਬਾਅਦ ਜਿਹੜੀ ਪੂਜਾ ਹੁੰਦੀ ਹੈ, ਉਹ ਪ੍ਰੈਗਨੈਂਟ ਹੁੰਦੀ ਹੈ। ਰਾਗਨੀ ਨਾਲ ਵੀ ਇਹਦਾ ਰਿਸ਼ਤਾ ਖਤਮ ਨਹੀਂ ਹੁੰਦਾ। ਹਾਲਾਂਕਿ ਵਿਆਹ ਤੋਂ ਬਾਅਦ ਹੋਣਾ ਇਹ ਚਾਹੀਦਾ ਸੀ ਵੀ ਰਾਗਨੀ ਦੇ ਨਾਲ ਇਹਦਾ ਰਿਸ਼ਤਾ ਬਿਲਕੁਲ ਖਤਮ ਹੋ ਜਾਂਦਾ। ਉਹ ਨਾਬਾਲਿਗ ਲੜਕੀ ਸੀ, ਉਹਦੇ ਨਾਲ ਇਹਦੀਆਂ ਮੁਲਾਕਾਤਾਂ ਉਸੇ ਤਰੀਕੇ ਚੱਲਦੀਆਂ ਰਹਿੰਦੀਆਂ ਨੇ। ਤੇ ਪੂਜਾ ਪ੍ਰੈਗਨੈਂਟ ਹੁੰਦੀ ਹੈ। ਪ੍ਰੈਗਨੈਂਟ ਹੋਣ ਤੋਂ ਬਾਅਦ ਰਾਗਨੀ ਦੇ ਨਾਲ ਇਹਦੀ ਅਟੈਚਮੈਂਟ ਹੋਰ ਜ਼ਿਆਦਾ ਵੱਧ ਜਾਂਦੀ ਹੈ ਤੇ ਪੂਜਾ ਦੇ ਨਾਲ ਹੌਲੀ-ਹੌਲੀ ਇਹਦੀਆਂ ਦੂਰੀਆਂ ਬਣਨੀਆਂ ਸ਼ੁਰੂ ਹੁੰਦੀਆਂ ਨੇ। ਹੁਣ ਇਹਦੇ ਅਫੇਅਰ ਦਾ ਘਰ ਦੇ ਕਿਸੇ ਨੂੰ ਵੀ ਪਤਾ ਨਹੀਂ ਹੁੰਦਾ, ਪਰ ਇੱਕ ਦਿਨ ਪੂਜਾ ਨੂੰ ਇਹਦੇ ਫੋਨ ਤੋਂ ਇਹਦਾ ਤੇ ਰਾਗਨੀ ਦੇ ਜਿਹੜੇ ਪ੍ਰੇਮ ਸੰਬੰਧ ਚੱਲਦੇ ਹੁੰਦੇ ਨੇ, ਉਹਨਾਂ ਦਾ ਪਤਾ ਲੱਗਦਾ ਤੇ ਘਰ ਦੇ ਵਿੱਚ ਲੜਾਈ ਝਗੜੇ ਸ਼ੁਰੂ ਹੁੰਦੇ ਨੇ। ਉਸ ਤੋਂ ਬਾਅਦ ਹੁਣ ਮਾਂ-ਬਾਪ ਨੂੰ ਵੀ ਪਤਾ ਚੱਲਦਾ ਤੇ ਮਾਂ-ਬਾਪ ਹਮੇਸ਼ਾ ਇਹੀ ਚਾਹੁੰਦਾ ਵੀ ਉਹਦੇ ਬੱਚੇ ਦਾ ਘਰ ਨਾ ਖਰਾਬ ਹੋਵੇ, ਤੇ ਉਹ ਆਪਣੀ ਨੂੰਹ ਦਾ ਸਾਥ ਦਿੰਦੇ ਨੇ ਕਿਉਂਕਿ ਨੂੰਹ ਸਹੀ ਹੁੰਦੀ ਹੈ ਤੇ ਆਪਣੇ ਬੇਟੇ ਨੂੰ ਸਮਝਾਇਆ ਜਾਂਦਾ। ਪਰ ਨਿਤਿਨ ਹੁਣ ਆਪਣੀ ਪਤਨੀ ਦੇ ਨਾਲ-ਨਾਲ ਆਪਣੇ ਮਾਂ-ਬਾਪ ਨੂੰ ਵੀ ਦੁਸ਼ਮਣ ਸਮਝਣ ਲੱਗ ਪੈਂਦਾ। ਹੁਣ ਲੜਾਈ ਝਗੜੇ ਜਿਹੜੇ ਨੇ, ਇਹ ਹੌਲੀ-ਹੌਲੀ ਹੋਰ ਵਧਣੇ ਸ਼ੁਰੂ ਹੁੰਦੇ ਨੇ। ਦੂਜੇ ਪਾਸੇ ਜਿਹੜਾ ਨਿਤਿਨ ਹੁੰਦਾ, ਉਹ ਰਾਗਨੀ ਨੂੰ ਇਹ ਕਹਿਣਾ ਹੁੰਦਾ ਵੀ ਆਪਾਂ ਇੱਥੋਂ ਦੂਰ ਕਿਤੇ ਜਾ ਕੇ ਆਪਣੀ ਦੂਰ ਦੁਨੀਆ ਵਸਾਵਾਂਗੇ, ਪਰ ਦੂਜੇ ਪਾਸੇ ਪੂਜਾ ਇਹਦੇ ਬੱਚੇ ਦੀ ਮਾਂ ਬਣਨ ਵਾਲੀ ਹੁੰਦੀ ਹੈ। ਤੇ ਜਿਹੜਾ ਨਿਤਿਨ ਹੁੰਦਾ, ਇਹ ਆਪਣੀ ਪਤਨੀ ਨੂੰ ਮਾਰਨ ਦੀਆਂ ਯੋਜਨਾਵਾਂ ਸੋਚਣ ਲੱਗ ਪੈਂਦਾ, ਪਲੈਨਿੰਗ ਸ਼ੁਰੂ ਕਰ ਦਿੰਦਾ ਵੀ ਇਹਨੂੰ ਕਿਸ ਤਰੀਕੇ ਮਾਰਿਆ ਜਾਵੇ ਤੇ ਪਤਾ ਵੀ ਨਾ ਲੱਗੇ। ਇਹ ਸਾਰਾ ਕੁਝ ਹਜੇ ਇਹਦੇ ਦਿਮਾਗ ਦੇ ਵਿੱਚ ਚੱਲਦਾ ਹੀ ਹੁੰਦਾ। ਤੇ ਅਠਾਰਾਂ ਅਪ੍ਰੈਲ ਦੋ ਹਜ਼ਾਰ ਅੱਠ ਨੂੰ ਪੂਜਾ ਦਾ ਤੇ ਨਿਤਿਨ ਦਾ ਆਪਸ ਦੇ ਵਿੱਚ ਲੜਾਈ ਝਗੜਾ ਹੁੰਦਾ ਰਾਗਨੀ ਨੂੰ ਲੈ ਕੇ। ਲੜਾਈ ਜਦੋਂ ਜ਼ਿਆਦਾ ਵੱਧਦੀ ਹੈ ਤਾਂ ਨਿਤਿਨ ਰਸੋਈ ਦੇ ਵਿੱਚ ਜਾਂਦਾ, ਉੱਥੋਂ ਇੱਕ ਚਾਕੂ ਲੈ ਕੇ ਆਉਂਦਾ। ਚਾਕੂ ਲਿਆ ਕੇ ਉਹ ਪੂਜਾ ਤੇ ਵਾਰ ਕਰਦਾ। ਉਹ ਛੇ ਮਹੀਨੇ ਦੀ ਪ੍ਰੈਗਨੈਂਟ ਹੁੰਦੀ ਹੈ ਤੇ ਤਾਬੜਤੋੜ ਵਾਰ ਕੀਤੇ ਜਾਂਦੇ ਨੇ ਉਹਦੇ ਬੈੱਡਰੂਮ ਦੇ ਵਿੱਚ। ਇਹ ਜਦੋਂ ਚੀਕ ਪੁਕਾਰ ਸੁਣਦੀ ਹੈ ਤਾਂ ਉਹਦੀ ਮਾਂ ਭੱਜ ਕੇ ਆਉਂਦੀ ਹੈ, ਮਾਂ ਛਡਾਉਣ ਦੀ ਕੋਸ਼ਿਸ਼ ਕਰਦੀ ਹੈ। ਹਾਲਾਂਕਿ ਉਹਨੇ ਮਾਂ-ਬਾਪ ਨੂੰ ਕਹਿੰਦਾ ਕਹਿਣਾ ਹੁੰਦਾ ਵੀ ਮੈਂ ਨਹੀਂ ਸੀ ਮਾਰਨਾ। ਫਿਰ ਉਹ ਮਾਂ ਤੇ ਵੀ ਵਾਰ ਕਰਦਾ। ਉਣੰਜਾ ਵਾਰ ਕੀਤੇ ਜਾਂਦੇ ਨੇ ਪੂਜਾ ਤੇ। ਉਸ ਤੋਂ ਬਾਅਦ ਚੌਦਾਂ ਵਾਰ ਕੀਤੇ ਜਾਂਦੇ ਨੇ ਉਹਦੀ ਆਪਣੀ ਮਾਂ ਤੇ। ਦੋਨਾਂ ਨੂੰ ਮਾਰਨ ਤੋਂ ਬਾਅਦ ਜਦੋਂ ਕਮਰੇ ਚੋਂ ਬਾਹਰ ਆਉਂਦਾ ਤਾਂ ਸਾਹਮਣੇ ਦੇਖਦਾ ਉਹਦਾ ਫਾਦਰ ਹੁੰਦਾ ਵਿਨੋਦ ਵਰਮਾ। ਫਿਰ ਉਹ ਸਬੂਤ ਮਿਟਾਉਣ ਲਈ ਵਿਨੋਦ ਵਰਮਾ ਤੇ ਵੀ ਵਾਰ ਕਰਦਾ। ਅਠਾਰਾਂ ਵਾਰ ਚਾਕੂਆਂ ਦੇ ਕੀਤੇ ਜਾਂਦੇ ਨੇ। ਇਹ ਪੁੱਤਰ ਨਹੀਂ, ਇੱਕ ਜੱਲਾਦ ਸੀ, ਜਿਹੜੇ ਤਿੰਨ ਕਤਲ ਕਰਨ ਤੋਂ ਬਾਅਦ ਆਪਣੇ ਕੱਪੜੇ ਚੇਂਜ ਕਰਦਾ ਤੇ ਫਿਰ ਉਹ ਕੱਪੜੇ ਲੈ ਕੇ ਤੇ ਉਹ ਚਾਕੂ ਲੈ ਕੇ ਪਾਲਮ ਦੇ ਨੇੜੇ ਇੱਕ ਰੇਲਵੇ ਦੀ ਜਿਹੜੀ ਪਟਰੀ ਹੁੰਦੀ ਹੈ, ਉੱਥੇ ਸਿੱਟ ਕੇ ਉਸ ਤੋਂ ਬਾਅਦ ਜਾਂਦਾ ਤੇ ਆਪਣੇ ਐਕਸੀਡੈਂਟ ਦਾ ਨਾਟਕ ਕਰਦਾ। ਹੁਣ ਇਹ ਸਾਰਾ ਕੁਝ ਜਦੋਂ ਪੁਲਿਸ ਨੂੰ ਪਤਾ ਲੱਗਦਾ, ਫਿਰ ਇਹਨੂੰ ਗ੍ਰਿਫਤਾਰ ਕੀਤਾ ਜਾਂਦਾ। ਗ੍ਰਿਫਤਾਰ ਕਰਨ ਤੋਂ ਬਾਅਦ ਉਹ ਕੱਪੜੇ ਵੀ ਇਹਦੀ ਨਿਸ਼ਾਨਦੇਹੀ ਤੋਂ ਬਰਾਮਦ ਕੀਤੇ ਜਾਂਦੇ ਨੇ, ਉਹ ਚਾਕੂ ਵੀ ਬਰਾਮਦ ਕੀਤਾ ਜਾਂਦਾ ਤੇ ਫਿਰ ਇਹ ਕੇਸ ਚੱਲਦਾ। ਤੇ ਫਿਰ ਸੋਲਾਂ ਸਤੰਬਰ ਦੋ ਹਜ਼ਾਰ ਬਾਰਾਂ ਨੂੰ ਇਹ ਤੇ ਦੋਸ਼ ਤੈਅ ਹੁੰਦੇ ਨੇ। ਇਹਨੇ ਤਿੰਨ ਨਹੀਂ, ਚਾਰ ਕਤਲ ਕੀਤੇ ਹੁੰਦੇ ਨੇ, ਕਿਉਂਕਿ ਪੂਜਾ ਵੀ ਉਸ ਸਮੇਂ ਛੇ ਮਹੀਨੇ ਦੀ ਪ੍ਰੈਗਨੈਂਟ ਹੁੰਦੀ।
ਤੇ ਦਸੰਬਰ ਤੇ ਚਾਰ ਦਸੰਬਰ ਦੋ ਹਜ਼ਾਰ ਬਾਰਾਂ ਨੂੰ ਇਹਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ। ਇਹ ਉਹ ਸਜ਼ਾ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਅਪੀਲ ਕਰਦਾ ਤੇ ਹਾਈ ਕੋਰਟ ਦੇ ਵਿੱਚ ਇਹਦੀ ਜਿਹੜੀ ਫਾਂਸੀ ਦੀ ਸਜ਼ਾ ਹੁੰਦੀ ਹੈ, ਇਹਨੂੰ ਮਾਫ ਕਰਕੇ ਉਮਰ ਕੈਦ ਦੀ ਸਜ਼ਾ ਦੇ ਵਿੱਚ ਬਦਲ ਦਿੱਤਾ ਜਾਂਦਾ ਹੈ। ਇੱਕ ਸਟੋਰੀ ਇੱਥੇ ਵੀ ਖਤਮ ਨਹੀਂ ਹੁੰਦੀ। ਦੋ ਹਜ਼ਾਰ ਬਾਰਾਂ ਦੇ ਵਿੱਚ ਹੁਣ ਇਹਦੀ ਸਜ਼ਾ ਸ਼ੁਰੂ ਹੁੰਦੀ ਹੈ ਤੇ ਸਜ਼ਾ ਆਪਣੀ ਭੁਗਤਦਾ ਹੁੰਦਾ। ਕਰੋਨਾ ਕਾਲ ਦੇ ਵਿੱਚ ਜਾ ਕੇ ਇਹਨੂੰ ਦੋ ਹਜ਼ਾਰ ਵੀਹ ਦੇ ਵਿੱਚ ਪੈਰੋਲ ਮਿਲਦੀ ਹੈ, ਪੈਰੋਲ ਤੇ ਬਾਹਰ ਆਉਂਦਾ। ਕੁਝ ਸਮੇਂ ਆਪਣੇ ਘਰ ਦੇ ਵਿੱਚ ਰਹਿੰਦਾ। ਉਦੋਂ ਬਾਅਦ ਜਦੋਂ ਇਹਦੀ ਪੈਰੋਲ ਖਤਮ ਹੁੰਦੀ ਹੈ ਤਾਂ ਇਹ ਫਰਾਰ ਹੋ ਜਾਂਦਾ। ਜਦੋਂ ਇਹ ਆਪਣੇ ਟਾਈਮ ਦੇ ਉੱਪਰ ਜੇਲ੍ਹ ਦੇ ਵਿੱਚ ਨਹੀਂ ਪਹੁੰਚਦਾ, ਫਿਰ ਇਹਦੀ ਭਾਲ ਸ਼ੁਰੂ ਹੁੰਦੀ ਹੈ, ਪਰ ਪੁਲਿਸ ਨੂੰ ਇਹ ਕਿਤੇ ਵੀ ਨਹੀਂ ਮਿਲਦਾ। ਇਹ ਉੱਥੋਂ ਫਰਾਰ ਹੋ ਜਾਂਦਾ। ਪੂਰੀ ਦਿੱਲੀ ਦੇ ਵਿੱਚ ਇਹਦੀ ਛਾਣਬੀਣ ਸ਼ੁਰੂ ਹੁੰਦੀ ਹੈ, ਆਲੇ ਦੁਆਲੇ ਦੀਆਂ ਸਟੇਟਾਂ ਦੇ ਵਿੱਚ ਛਾਣਬੀਣ ਸ਼ੁਰੂ ਹੁੰਦੀ ਹੈ, ਪਰ ਜਿਹੜਾ ਨਿਤਿਨ ਹੁੰਦਾ ਉਹਦਾ ਦੂਰ ਦੂਰ ਤੱਕ ਕੋਈ ਪਤਾ ਨਹੀਂ ਹੁੰਦਾ ਤੇ ਪੁਲਿਸ ਕੋਲ ਕੋਈ ਸੁਰਾਗ ਨਹੀਂ ਹੁੰਦਾ। ਇਹਦੇ ਚਾਚਿਆਂ ਨੂੰ ਵੀ ਇਹਦਾ ਪਤਾ ਨਹੀਂ ਹੁੰਦਾ ਵੀ ਉਹ ਕਿੱਥੇ ਹੈ ਤੇ ਕਿੱਥੇ ਗਿਆ। ਹੁਣ ਪੁਲਿਸ ਜਦੋਂ ਫਿਰ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕਰਦੀ ਹੈ, ਦਿਨ ਬੀਤਦੇ ਨੇ, ਮਹੀਨੇ ਬੀਤਦੇ ਨੇ, ਸਾਲ ਬੀਤਣੇ ਸ਼ੁਰੂ ਹੋ ਜਾਂਦੇ ਨੇ। ਪੁਲਿਸ ਨੂੰ ਫਿਰ ਇੱਕ ਗੱਲ ਦਾ ਪਤਾ ਲੱਗਦਾ ਵੀ ਇਹ ਜਦੋਂ ਕਤਲ ਕੀਤੇ ਨੇ, ਕਤਲ ਕਰਨ ਤੋਂ ਪਹਿਲਾਂ ਦਿੱਲੀ ਤੋਂ ਇਲੈਕਟ੍ਰੋਨਿਕ ਸਮਾਨ ਲੈ ਕੇ ਅਸਾਮ ਦੇ ਵਿੱਚ ਮਹਿੰਗੇ ਭਾਅ 'ਚ ਵੇਚਦਾ ਹੁੰਦਾ ਸੀ। ਮਤਲਬ ਇਹਦਾ ਦਿੱਲੀ ਤੋਂ ਗੁਹਾਟੀ ਦੇ ਵਿੱਚ, ਅਸਾਮ ਗੁਹਾਟੀ ਦੇ ਵਿੱਚ ਆਉਣਾ ਜਾਣਾ ਸੀ ਉਦੋਂ ਪਹਿਲਾਂ। ਤਾਂ ਪੁਲਿਸ ਜਦੋਂ ਸਾਰੇ ਰਿਸ਼ਤੇਦਾਰਾਂ ਨੂੰ ਸਾਰੇ ਕਿਤੇ ਲੱਭ ਲੈਂਦੀ ਹੈ ਤਾਂ ਫਿਰ ਪੁਲਿਸ ਦਾ ਦਿਮਾਗ ਕੰਮ ਕਰਦਾ ਵੀ ਹੋ ਸਕਦਾ ਇੰਨੀ ਦੂਰ ਅਸਾਮ ਗੁਹਾਟੀ ਦੇ ਵਿੱਚ, ਜਿੱਥੇ ਕਿ ਇਹਦੇ ਇੰਨੇ ਸਾਲਾਂ ਦੇ ਲਿੰਕ ਸੀ, ਹੋ ਸਕਦਾ ਉੱਥੇ ਜਾ ਕੇ ਰਹਿ ਰਿਹਾ ਹੋਵੇ, ਕਿਉਂਕਿ ਨਾ ਤਾਂ ਇਹਦੇ ਕੋਲ ਕੋਈ ਫੋਨ ਸੀ, ਜਿਹੜਾ ਹੈਗਾ ਸੀ ਉਹਦਾ ਵੀ ਨੰਬਰ ਬਦਲ ਦਿੰਦਾ ਹੈ, ਕੁਛ ਵੀ ਇਹਦਾ ਪਤਾ ਨਹੀਂ ਹੁੰਦਾ ਪੁਲਿਸ ਨੂੰ। ਪੁਲਿਸ ਫਿਰ ਅਸਾਮ ਦਾ ਰੁਖ ਕਰਦੀ ਹੈ, ਗੁਹਾਟੀ ਜਾ ਕੇ ਗੁਹਾਟੀ ਪੁਲਿਸ ਦੀ ਮਦਦ ਦੇ ਨਾਲ ਫਿਰ ਇਹਨੂੰ ਲੱਭਿਆ ਜਾਂਦਾ ਤੇ ਅਖੀਰ ਤਿੰਨ ਸਾਲ ਬਾਅਦ ਦੋ ਹਜ਼ਾਰ ਚੌਵੀ ਦੇ ਵਿੱਚ ਪੁਲਿਸ ਇਹਨੂੰ ਫਿਰ ਗ੍ਰਿਫਤਾਰ ਕਰਦੀ ਹੈ ਅਸਾਮ ਦੇ ਵਿੱਚ। ਉਸ ਤੋਂ ਬਾਅਦ ਇਹਨੂੰ ਫਿਰ ਜੇਲ੍ਹ ਦੇ ਵਿੱਚ ਲਿਆਂਦਾ ਜਾਂਦਾ, ਜਿਹੜੀ ਉਮਰ ਕੈਦ ਦੀ ਸਜ਼ਾ ਦੀ ਉਹ ਚੱਲਦੀ ਸੀ, ਤੇ ਫਿਰ ਇੱਥੇ ਫਰਾਰ ਜਿਹੜਾ ਹੋਇਆ ਸੀ ਉਹਦਾ ਵੀ ਕੇਸ ਜਿਹੜਾ ਇੱਥੇ ਚੱਲਣਾ ਸ਼ੁਰੂ ਹੋ ਜਾਂਦਾ। ਤੇ ਹੁਣ ਇਹ ਅੱਜ ਦੀ ਤਰੀਕ ਦੇ ਵਿੱਚ ਇਹ ਜੇਲ੍ਹ ਦੇ ਵਿੱਚ ਹੈ। ਇੱਥੇ ਵੀ ਇਹ ਕਹਾਣੀ ਖਤਮ ਨਹੀਂ ਹੁੰਦੀ। ਵਿਨੋਦ ਵਰਮਾ ਤੇ ਪੁਸ਼ਪਾ ਵਰਮਾ, ਇਹਨਾਂ ਦੇ ਘਰ ਕੋਈ ਵੀ ਔਲਾਦ ਨਹੀਂ ਪੈਦਾ ਹੁੰਦੀ। ਜਦੋਂ ਬਹੁਤ ਜ਼ਿਆਦਾ ਸਮਾਂ ਲੰਘ ਜਾਂਦਾ, ਔਲਾਦ ਨਹੀਂ ਹੁੰਦੀ, ਡਾਕਟਰ ਜਵਾਬ ਦੇ ਜਾਂਦੇ ਨੇ, ਤਾਂ ਉਸ ਤੋਂ ਬਾਅਦ ਇੱਕ ਫੈਸਲਾ ਲੈਂਦੇ ਨੇ ਇੱਕ ਬੱਚੇ ਨੂੰ ਗੋਦ ਲੈਣ ਦਾ। ਵਿਨੋਦ ਵਰਮਾ ਦੇ ਪਿਤਾ ਦਲੀਪ ਵਰਮਾ ਵੀ ਇਹਦੇ ਵਿੱਚ ਇਹਨਾਂ ਦੀ ਮਦਦ ਕਰਦੇ ਨੇ। ਕੋਈ ਜੋੜਾ ਬੱਚਾ ਪੈਦਾ ਹੋਣ ਤੋਂ ਬਾਅਦ ਉਹ ਬੱਚੇ ਨੂੰ ਝਾੜੀਆਂ ਦੇ ਵਿੱਚ ਸਿੱਟ ਕੇ ਚਲਾ ਜਾਂਦਾ ਤੇ ਕਿਸੇ ਵੱਲੋਂ ਬੱਚਾ ਸਫਦਰਗੰਜ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ ਤੇ ਸਫਦਰਗੰਜ ਹਸਪੀਟਲ ਦੇ ਵਿੱਚੋਂ ਵਿਨੋਦ ਵਰਮਾ ਤੇ ਪੁਸ਼ਪਾ ਵਰਮਾ ਇਹ ਬੱਚੇ ਨੂੰ ਗੋਦ ਲੈਂਦੇ ਨੇ। ਗੋਦ ਲੈਣ ਤੋਂ ਬਾਅਦ ਇਹਨੂੰ ਪਾਲਿਆ ਪੋਸਿਆ, ਪੜ੍ਹਾਇਆ ਲਿਖਾਇਆ ਜਾਂਦਾ ਤੇ ਕਿਸੇ ਨੂੰ ਇਹ ਨਹੀਂ ਦੱਸਿਆ ਜਾਂਦਾ ਵੀ ਇਹ ਬੱਚਾ ਅਸੀਂ ਗੋਦ ਲਿਆ। ਸਭ ਨੂੰ ਇਹ ਹੁੰਦਾ ਵੀ ਬੱਚਾ ਇਹਨਾਂ ਦਾ ਹੀ ਹੈ। ਉਸ ਤੋਂ ਬਾਅਦ ਬੱਚਾ ਵੱਡਾ ਹੁੰਦਾ, ਜੌਬ ਕਰਨ ਲੱਗਦਾ, ਉਹਦਾ ਵਿਆਹ ਕਰਵਾਇਆ ਜਾਂਦਾ, ਪਰ ਉਹ ਬੱਚਾ ਹੀ ਇਹ ਪੂਰੇ ਪਰਿਵਾਰ ਦਾ ਕਾਲ ਬਣਦਾ, ਜਿਹੜਾ ਝਾੜੀਆਂ ਦੇ ਵਿੱਚ ਪਿਆ ਸੀ, ਜਾਂ ਤਾਂ ਉੱਥੇ ਮਰ ਮੁੱਕ ਜਾਂਦਾ ਜਾਂ ਇੱਕ ਲਵਾਰਸਾਂ ਵਾਲੀ ਜ਼ਿੰਦਗੀ ਜਿਉਂਦਾ। ਉਹ ਬੱਚੇ ਨੂੰ ਘਰ ਮਿਲਿਆ, ਮਾਂ-ਬਾਪ ਮਿਲੇ, ਪਰ ਉਹ ਬੱਚੇ ਨੇ ਉਹ ਘਰ ਵੀ ਤਹਿਸ-ਨਹਿਸ ਕੀਤਾ ਤੇ ਉਹ ਮਾਂ-ਬਾਪ ਨੂੰ ਵੀ ਮੌਤ ਦੇ ਘਾਟ ਉਤਾਰਿਆ। ਅੱਗੋਂ ਜਿਹੜੀ ਉਹਦੇ ਨਾਲ ਉਹਦੀ ਜ਼ਿੰਦਗੀ, ਜਿਹਦੇ ਨਾਲ ਉਹਨੇ ਲਵ ਮੈਰਿਜ ਕਰਵਾਈ, ਉਹਨੂੰ ਵੀ ਮਾਰਿਆ ਤੇ ਜਿਹੜਾ ਬੱਚਾ ਉਹਦਾ ਸੀ ਉਹਨੂੰ ਵੀ ਖਤਮ ਕੀਤਾ। ਅਖੀਰ ਉਹ ਬੱਚੇ ਨੇ ਚਾਰ ਕਤਲ ਕੀਤੇ ਤੇ ਅੱਜ ਆਪਣੀ ਸਜ਼ਾ ਭੁਗਤ ਰਿਹਾ ਦਿੱਲੀ ਜੇਲ੍ਹ ਦੇ ਵਿੱਚ। ਇਹ ਸੀ VERMA FAMILY ਦੀ ਸਟੋਰੀ, ਜਿਨ੍ਹਾਂ ਨੇ ਇੱਕ ਅਨਾਥ ਬੱਚੇ ਨੂੰ ਪਾਲਿਆ, ਪੋਸਿਆ, ਪੜ੍ਹਾਇਆ, ਲਿਖਾਇਆ ਤੇ ਕਾਬਲ ਬਣਾਇਆ। ਉਹੀ ਬੱਚਾ ਉਹਨਾਂ ਦੀ ਫੈਮਿਲੀ ਦਾ ਕਾਲ ਬਣਿਆ। ਜਿਹੜੇ ਵੀ ਰਿਸ਼ਤੇ ਤੁਹਾਡੇ ਨਾਲ ਜੁੜੇ ਨੇ, ਮਾਂ ਬਾਪ, ਪਤੀ ਪਤਨੀ, ਭੈਣ ਭਰਾ, ਉਹ ਰਿਸ਼ਤਿਆਂ ਦੀ ਹਮੇਸ਼ਾ ਕਦਰ ਕਰੋ। ਉਹਨਾਂ ਦੀ ਕਦਰ ਕਰੋਗੇ, ਉਹ ਰਿਸ਼ਤੇ ਮੁਸੀਬਤ ਦੇ ਵਿੱਚ ਤੁਹਾਡੇ ਨਾਲ ਖੜੇ ਮਿਲਣਗੇ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।